ਇਹ ਪੂਰੇ ਪੰਜਾਬ ਦੇ ਵਿੱਚ ਇੱਕ ਨਾ ਮੋਬਾਈਲ ਟਾਵਰਸ ਦੇ ਅ, ਇੱਕ ਇਕਵਿਪਮੈਂਟ ਦੇ ਵਿੱਚ ਇੱਕ ਕੋਈ ਚਿੱਪ ਪੈਂਦੀ ਸੀ, ਉਹਨਾਂ ਦੀਆਂ ਚੋਰੀਆਂ ਬਹੁਤ ਵੱਧ ਗਈਆਂ ਸੀ ਤੇ ਆਪਣੇ ਆਲੇ ਦੁਆਲੇ ਪੰਜ ਸੱਤ ਜ਼ਿਲ੍ਹਿਆਂ 'ਚ ਹੀ ਵੀ ਬਰਨਾਲਾ, ਸੰਗਰੂਰ, ਬਠਿੰਡਾ, ਪਟਿਆਲਾ, ਫਤਿਹਗੜ੍ਹ ਸਾਹਿਬ, ਇੱਥੇ ਸਾਰੇ ਕਿਤੇ ਚੋਰੀ ਹੋ ਰਹੀਆਂ ਸੀਗੀਆਂ। ਤੇ ਛੇਤੀ ਛੇਤੀ ਤੈਨੂੰ ਪਤਾ ਵੀ ਜਿਵੇਂ ਮੁਕੱਦਮੇ ਕਈ ਵਾਰੀ ਦਰਜ ਹੁੰਦੇ ਨਹੀਂ ਹੁੰਦੇ, ਉਹ ਉਹ ਕਾਫੀ ਪਰੇਸ਼ਾਨ, ਉੱਤੋਂ ਪ੍ਰੈਸ਼ਰ, ਤਾਂ ਇਹ ਕਿਸੇ ਜ਼ਿਲ੍ਹੇ ਦੇ ਵੀ ਕਾਬੂ ਨਹੀਂ ਸੀ ਆ ਰਹੇ। ਤੇ ਫਿਰ ਇਹ ਤਫਤੀਸ਼ ਜਿਹੜੀ ਸਾਡੇ ਜ਼ਿਲ੍ਹੇ 'ਚ ਤਿੰਨ ਐਫ ਆਈ ਆਰਾਂ ਲੌਜ ਹੋਈਆਂ ਸੀਗੀਆਂ, ਤੇ ਉਹ ਐਸ ਐਸ ਪੀ ਸਾਹਿਬ ਨੇ ਉਹਦੀ ਇਨਵੈਸਟੀਗੇਸ਼ਨ ਇੰਸਪੈਕਟਰ ਸੀ ਆਈ ਏ ਜਾਂ ਸੀ ਆਈ ਏ ਦੀ ਜਿਹੜੀ ਸੀਨੀਅਰ ਟੀਮ ਹੈ, ਇਹਨਾਂ ਨੂੰ ਇਹ ਦਿੱਤੀ ਇਨਵੈਸਟੀਗੇਸ਼ਨ ਕਰਨ ਲਈ ਵੀ ਇਹਨਾਂ ਨੂੰ ਕਿਸੇ ਹਾਲਤ 'ਚ ਵੀ ਟਰੇਸ ਕਰੋ। ਤਾਂ ਆ ਬਾਰਾਂ ਛੇ ਨੂੰ ਫਿਰ ਇਹਨਾਂ ਨੂੰ ਲੀਡ ਮਿਲੀ, ਤਾਂ ਇਹਨਾਂ ਨੇ ਇਹ ਚਾਰ ਬੰਦੇ ਅ, ਆਪਣੀ ਲੀਡ ਦੇ ਹਿਸਾਬ ਨਾਲ ਇਹਨਾਂ ਨੂੰ ਚਾਰ ਬੰਦਿਆਂ ਨੂੰ ਰਾਉਂਡ ਅਪ ਕੀਤਾ। ਉਹ ਤੁਹਾਨੂੰ ਦੱਸਣਾ ਸੀਗਾ ਕਿ ਉਹ ਜਿਹੜਾ ਡਿਵਾਈਸ ਹੈ, ਉਹ ਜਿਹੜੀ ਚਿੱਪ ਹੈ, ਉਹ ਢਾਈ ਲੱਖ ਰੁਪਏ ਦੀ ਮਤਲਬ ਨਵੀਂ ਆਉਂਦੀ ਹੈ। ਤਾਂ ਇਹਨਾਂ ਨੇ ਸੌ ਤੋਂ ਉੱਤੇ ਵਾਰਦਾਤਾਂ ਮੰਨੀਆਂ, ਜਿਹਦੇ 'ਚ ਤਕਰੀਬਨ ਚਾਲੀ ਪੰਜਾਹ ਮਤਲਬ ਜਿਹੜੀਆਂ ਰਜਿਸਟਰਡ ਇੱਧਰ ਉੱਧਰ ਉਹ ਸਾਰੀਆਂ ਟਰੇਸ ਹੋ ਚੁੱਕੀਆਂ ਤੇ ਇਹਨਾਂ ਤੋਂ ਇਕੱਤੀ ਡਿਵਾਈਸ ਜਿਹੜੇ ਨੇ ਉਹ ਰਿਕਵਰ ਵੀ ਹੋ ਚੁੱਕੇ ਆ। ਤੇ ਹੁਣ ਇਹ ਤਿੰਨ ਦਿਨ ਦੇ ਰਿਮਾਂਡ ਤੇ ਨੇ। ਇਹਨਾਂ ਦਾ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਰਿਕਾਰਡ ਨਹੀਂ ਸਾਹਮਣੇ ਆਇਆ। ਜਿਹੜੀ ਬਹੁਤ ਇੱਕ ਵਧੀਆ ਗੱਲ ਦੱਸਣ ਵਾਲੀ ਹੈ ਕਿ ਇਸ ਉਹਨਾਂ ਕੰਪਨੀਆਂ 'ਚ ਹੀ ਇਹ ਕੰਮ ਕਰਦੇ ਸੀਗੇ। ਉੱਥੇ ਪਹਿਲਾਂ ਜਦੋਂ ਲੱਗੇ ਹੋਏ ਸੀ ਤਾਂ ਉਦੋਂ ਮਾੜੀ ਮੋਟੀ ਚੋਰੀ, ਉੱਥੇ ਕੋਈ ਤਾਰ ਵੇਚ ਲਈ, ਅ, ਕੋਈ ਇੱਧਰ ਛੋਟੀ ਮੋਟੀ, ਤੇ ਫਿਰ ਇਹਨਾਂ ਨੂੰ ਜਦੋਂ ਪਤਾ ਲੱਗਾ ਕਿ ਇੱਕ ਇੰਨਾ ਮਹਿੰਗਾ ਡਿਵਾਈਸ ਹੈ ਤਾਂ ਇਹਨਾਂ ਦੇ ਦਿਮਾਗ 'ਚ ਆਇਆ ਤੇ ਇਹਨਾਂ ਨੇ ਆਪਸ 'ਚ ਪਲਾਨ ਕਰਕੇ ਇਹਨਾਂ ਚਾਰਾਂ 'ਚੋਂ ਇੱਕ ਪ੍ਰੇਮ ਹੈਗਾ, ਉਹ ਇਹਦਾ ਮਾਸਟਰਮਾਈਂਡ ਹੈ, ਉਹਦੇ ਦਿਮਾਗ 'ਚ ਖੁਰਾਫਾਤੀ ਫਿਰ ਆਈਡੀਆ ਆਇਆ ਤਾਂ ਉਹਨਾਂ ਨੇ ਫਿਰ ਕੰਪਨੀ ਦੇ ਵਿੱਚ ਹੀ ਕੰਮ ਕਰ ਰਹੇ ਤੇ ਉੱਥੋਂ ਹੀ ਚੋਰੀ ਕਰਨੀ ਸ਼ੁਰੂ ਕੀਤੀ। ਤੇ this is a very good recovery and achievement ਹੈ ਸੰਗਰੂਰ ਪੁਲਿਸ ਦੀ ਕਿ ਪੰਜਾਬ ਭਰ ਦੇ ਵਿੱਚ ਗੰਦ ਪਾ ਰਹੇ ਸੀਗੇ ਤੇ ਇਹਨਾਂ ਨੂੰ ਕਾਬੂ ਕੀਤਾ।
ਸਰ, ਇਹ ਕਿੱਥੇ ਵੇਚਦੇ ਸੀਗੇ ਸਰ? ਜਿੱਥੋਂ ਸਮਾਨ ਚੋਰੀ ਕਰਦੇ, ਕਿਹਨੂੰ ਵੇਚਦੇ ਸੀ ਸਰ?
ਇਹ ਫਰਦਰ ਇੱਕ ਬੰਦਾ ਨੋਮੀਨੇਟ ਹੋਇਆ ਜੀ ਇਹਦੇ 'ਚ, ਪ੍ਰਿੰਸ ਨਾਂ ਦਾ ਨਾ, ਸ਼ਾਇਦ ਚਮਕੌਰ ਸਾਹਿਬ ਦਾ ਰਹਿਣ ਵਾਲਾ ਰਾਜਪੁਰੇ ਦਾ, ਉਹ ਹੁਣ ਭੱਜਿਆ ਹੋਇਆ ਹੈਗਾ, ਉਹਨੂੰ ਵੀ ਛੇਤੀ ਆਪਾਂ ਰਾਉਂਡ ਅਪ ਕਰਾਂਗੇ।
ਪ੍ਰਿੰਸ ਰਾਜਪੁਰੇ ਦਾ, ਰਾਜ ਰਾਜਪੁਰੇ।
ਤੇ ਫਿਲਹਾਲ ਉਹ- ਉਹਦੇ ਅਹ, ਬਾਰੇ ਹੀ ਆ ਰਿਹਾ ਸਾਹਮਣੇ ਵੀ ਉਹਨੂੰ ਵੇਚਦੇ ਸੀਗੇ।
ਸਰ।
ਦਸ ਪੰਦਰਾਂ ਦਿਨ ਹੋਏ ਨੇ ਜੀ।
ਅੱਛਾ, ਇਹ ਫਿਰ ਕੀ ਕਰਦੇ? ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇਹ ਪਾਰਟ ਮਹਿੰਗਾ ਇੰਨਾ ਇਹ?
ਸਾਨੂੰ ਮਹਿੰਗੇ ਦਾ ਤਾਂ ਪਤਾ ਨਹੀਂ ਜੀ, ਸਾਨੂੰ ਤਾਂ ਜੀ ਫੋਟੋ ਭੇਜਤੀ ਸੀ ਕਿਸੇ ਨੇ ਜੀ।
ਹੂੰ। ਕਿਹਨੇ ਭੇਜੀ ਸੀ ਫੋਟੋ?
ਪ੍ਰਿੰਸ ਨੇ ਜੀ।
ਅੱਛਾ, ਕੀ ਕਹਿੰਦਾ ਵੀ ਇਹ ਪਾਰਟ ਕੱਢ ਕੇ ਦੇ? ਫਿਰ ਰ- ਕਿੱਦਾਂ ਚੋਰੀ ਕਰਦੇ ਸੀ ਇਹ?
ਇਹਦਾ ਹੀ ਕੱਢ ਲੈਂਦੇ ਸੀ, ਨੀਚੇ ਲੱਗਿਆ ਹੁੰਦਾ ਸੀਗਾ ਕਾਰਡ ਜੀ ਇਹ।
ਅੱਛਾ, ਤੁਹਾਨੂੰ ਪਤਾ ਸੀ ਵੀ ਇੱਦਾਂ ਚੋਰੀ ਹੁੰਦਾ ਹੈ, ਵੀ ਨਿਕਲ ਜਾਂਦਾ ਇਹ?
ਨਿਕਲਦਾ ਤਾਂ ਨਹੀਂ ਤਾ ਜੀ ਇਹ।
ਅੱਛਾ, ਹੈ ਪਛਤਾਵਾ ਕਿ ਹੁਣ ਚੋਰੀ ਕੀਤੀ ਹੈ, ਹੁਣ ਪਰਚਾ ਹੋਇਆ?
ਹਾਂਜੀ। ਮੈਂ ਗਲ ਗਲਤੀ ਹੋ ਗਈ ਜੀ ਬਹੁਤ ਵੱਡੀ।
ਕਰਦੇ ਕਿੰਨਾ ਪੜ੍ਹਿਆ, ਕਿੰਨਾ ਹੋਇਆ?
ਨਾ ਜੀ। ਬਾਰਾਂ ਜੀ।
ਉਮਰ ਕਿੰਨੀ ਹੈ?
ਇਕੱਤੀ ਸਾਲ ਜੀ।